ਪਾਕਿਸਤਾਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮੀਆਂ ਮਨਜ਼ੂਰ ਅਹਿਮਦ ਵੱਟੂ ਦੀ ਹਵੇਲੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਇਨ੍ਹੀਂ ਦਿਨੀਂ ਮਾਤਾ ਤਾਰੋ ਬਾਈ ਇੱਥੇ ਰਹਿ ਰਹੇ ਹਨ। ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਸਾਬਕਾ ਮੁੱਖ ਮੰਤਰੀ ਦਾ ਪਰਿਵਾਰ ਭਾਰਤ ਪਾਕਿਸਤਾਨ ਵੰਡ ਦੌਰਾਨ ਇਸ ਜਗ੍ਹਾ ਨੂੰ ਛੱਡ ਕੇ ਪਾਕਿਸਤਾਨ ਚਲਾ ਗਿਆ ਸੀ। ਜਾਣਕਾਰੀ ਦਿੰਦੇ ਹੋਏ ਪਿੰਡ ਮੌਸਮ ਦੇ ਵਸਨੀਕ ਜਗੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਪਾਕਿਸਤਾਨ ਦੇ ਸਾਬਕਾ ਮੁੱਖ ਮੰਤਰੀ ਮੀਆਂ ਮਨਜ਼ੂਰ ਅਹਿਮਦ ਵੱਟੂ ਦੀ ਇੱਕ ਹਵੇਲੀ ਹੈ, ਜਿੱਥੇ ਉਹ ਅਤੇ ਉਹਨਾਂ ਦਾ ਪਰਿਵਾਰ ਰਹਿੰਦਾ ਸੀ, ਪਰ ਭਾਰਤ ਪਾਕਿਸਤਾਨ ਵੰਡ ਦੌਰਾਨ ਉਹ ਉਸ ਨੂੰ ਛੱਡ ਕੇ ਪਾਕਿਸਤਾਨ ਚਲੇ ਗਏ। ਹੁਣ ਮਾਤਾ ਤਾਰੋ ਬਾਈ ਇਸ ਹਵੇਲੀ ਵਿੱਚ ਰਹਿ ਰਹੇ ਹਨ, ਜਿਸ ਦੇ ਪੁੱਤਰ ਮਹਿੰਦਰ ਸਿੰਘ ਨੇ ਦੱਸਿਆ ਕਿ ਉਸ ਦੇ ਪਿਤਾ ਦੇਸਾ ਸਿੰਘ ਨੇ ਲਗਭਗ 18.5 ਮਰਲੇ ਜ਼ਮੀਨ ਦੀ ਹਵੇਲੀ 18,500 ਰੁਪਏ ਵਿੱਚ ਖਰੀਦੀ ਸੀ ਅਤੇ ਇੰਨੇ ਸਾਲ ਬਾਅਦ ਵੀ ਉਹੀ ਕੰਧਾਂ ਇੱਥੇ ਮੌਜੂਦ ਹਨ। ਹੁਣ ਉਸ ਦੀ ਮਾਤਾ ਤਾਰੋ ਬਾਈ ਇੱਥੇ ਰਹਿ ਰਹੇ ਹਨ। ਹਾਲਾਂਕਿ ਉਹ ਕਹਿੰਦੇ ਹਨ ਕਿ ਕੁਝ ਸਾਲਾਂ ਪਹਿਲਾਂ ਪਾਕਿਸਤਾਨ ਦੇ ਉਕਤ ਸਾਬਕਾ ਮੁੱਖ ਮੰਤਰੀ ਮੀਆਂ ਮਨਜ਼ੂਰ ਅਹਿਮਦ ਵੱਟੂ ਆਪਣੇ ਪਿੰਡ ਪਰਿਵਾਰ ਨਾਲ ਪਹੁੰਚੇ ਸਨ ਅਤੇ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ ਸਨ, ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ।
ਇਹ ਖਰੀਦੀ ਸੀ ਉਦੋਂ 18, 18,500 ਚ। 18.5 ਮਰਲੇ ਸੀ, 18,500 ਸਾਹ ਖਰੀਦੀ। ਉਹਨਾਂ ਦੀ ਉਹ ਫਿਰ ਆਇਆ ਸੀ ਇੱਥੇ ਸਾਡੇ ਕੋਲ, ਮਾਤਾ ਦਾ ਫੋਟੋ ਸਾਡੇ ਸਾਰਾ ਦੇ ਲੈ ਕੇ ਕਦੋਂ ਆਇਆ ਸੀ ਨਾ, ਉਹ ਵੱਟੂ ਸੀ। ਉਦੋਂ ਜੀ ਉਹਨੇ ਕਿਹੜਾ ਨਾ ਸਾਡੇ ਵੀ ਇੱਥੇ ਆਏ ਨੂੰ। ਫਿਰ ਆਹ ਪਰਲੀ ਸਾਹਿਬ ਦੀ ਜਗ੍ਹਾ ਹੈ, ਇਹਦੇ ਵਿੱਚ ਵੀ ਨਿੰਮ ਨੂੰ ਉਹਨੇ ਜੱਫੀ ਜੁੱਫੀ ਪਾਈ ਸੀ, ਇੱਥੇ ਵੀ ਸਾਰਾ ਕੁਝ।
ਨਹੀਂ, ਇਹ ਕਿੰਨੇ ਸਾਲ ਪੁਰਾਣੀ ਹੈ?
ਇਹ ਉਦੋਂ ਦੇ ਆਪਣਾ 1947 ਤੋਂ ਪਹਿਲਾਂ ਦੀ, ਇਹ 1947 ਤੋਂ ਪਹਿਲਾਂ ਦੀ ਆਹ ਦੀਵਾਰਾਂ ਹੈ।
ਉਵੇਂ ਹੀ ਖੜੀ ਹੈ?
ਹਾਂ, ਉਵੇਂ ਹੀ।
ਇਹ ਹੈ ਕਿਹਦੀ ਹਵੇਲੀ?
ਇਹ ਉਹ ਆਪਣਾ ਉਸ ਮੁੱਖ ਮੰਤਰੀ, ਕੀ ਨਾਂ ਸੀਗਾ ਜਿਹੜਾ ਪਾਕਿਸਤਾਨ ਦਾ ਆਇਆ ਸੀ ਪਹਿਲਾਂ। ਹੁਣ ਇਹਨਾਂ ਦੀ ਹੈ, ਆਹ ਮਾਈ ਖੜੀ ਹੈ।
ਇਹਨਾਂ ਨੇ ਖਰੀਦ ਲਈ ਹੈ?
ਹਾਂ, ਮੁੱਲ ਲਈ ਇਹਨਾਂ ਨੇ।
ਠੀਕ। ਪਹਿਲਾਂ ਉਹ ਇੱਥੇ ਰਹਿੰਦੇ ਹੁੰਦੇ ਸੀ?
ਪਹਿਲਾਂ ਇੱਥੇ ਰਹਿੰਦੇ ਸੀ, ਪਾਕਿਸਤਾਨ ਤੋਂ ਹਿੰਦੁਸਤਾਨ ਦੇ ਹੱਦ ਤੋਂ ਬਣਨ ਤੋਂ ਪਹਿਲਾਂ।
ਠੀਕ ਹੈ।
ਇੱਥੇ ਉਹ ਜਗ੍ਹਾ ਹੈ, ਆਹ ਜਗ੍ਹਾ ਨਾਲ ਹੈ ਜੀ। ਠੀਕ। वो मेरा ख्याल है कोई 12-13 साल के होंगे, 14 साल।
अच्छा, उसके बाद जब 1947 में वापस चले गए?
हाँ, वापस चले गए अपना छोड़ के।
ਪਾਕਿਸਤਾਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮੀਆਂ ਮਨਜ਼ੂਰ ਅਹਿਮਦ ਵੱਟੂ ਦੀ ਹਵੇਲੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਇਨ੍ਹੀਂ ਦਿਨੀਂ ਮਾਤਾ ਤਾਰੋ ਬਾਈ ਇੱਥੇ ਰਹਿ ਰਹੇ ਹਨ। ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਸਾਬਕਾ ਮੁੱਖ ਮੰਤਰੀ ਦਾ ਪਰਿਵਾਰ ਭਾਰਤ ਪਾਕਿਸਤਾਨ ਵੰਡ ਦੌਰਾਨ ਇਸ ਜਗ੍ਹਾ ਨੂੰ ਛੱਡ ਕੇ ਪਾਕਿਸਤਾਨ ਚਲਾ ਗਿਆ ਸੀ। ਜਾਣਕਾਰੀ ਦਿੰਦੇ ਹੋਏ ਪਿੰਡ ਮੌਸਮ ਦੇ ਵਸਨੀਕ ਜਗੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਪਾਕਿਸਤਾਨ ਦੇ ਸਾਬਕਾ ਮੁੱਖ ਮੰਤਰੀ ਮੀਆਂ ਮਨਜ਼ੂਰ ਅਹਿਮਦ ਵੱਟੂ ਦੀ ਇੱਕ ਹਵੇਲੀ ਹੈ, ਜਿੱਥੇ ਉਹ ਅਤੇ ਉਹਨਾਂ ਦਾ ਪਰਿਵਾਰ ਰਹਿੰਦਾ ਸੀ, ਪਰ ਭਾਰਤ ਪਾਕਿਸਤਾਨ ਵੰਡ ਦੌਰਾਨ ਉਹ ਉਸ ਨੂੰ ਛੱਡ ਕੇ ਪਾਕਿਸਤਾਨ ਚਲੇ ਗਏ। ਹੁਣ ਮਾਤਾ ਤਾਰੋ ਬਾਈ ਇਸ ਹਵੇਲੀ ਵਿੱਚ ਰਹਿ ਰਹੇ ਹਨ, ਜਿਸ ਦੇ ਪੁੱਤਰ ਮਹਿੰਦਰ ਸਿੰਘ ਨੇ ਦੱਸਿਆ ਕਿ ਉਸ ਦੇ ਪਿਤਾ ਦੇਸਾ ਸਿੰਘ ਨੇ ਲਗਭਗ 18.5 ਮਰਲੇ ਜ਼ਮੀਨ ਦੀ ਹਵੇਲੀ 18,500 ਰੁਪਏ ਵਿੱਚ ਖਰੀਦੀ ਸੀ ਅਤੇ ਇੰਨੇ ਸਾਲ ਬਾਅਦ ਵੀ ਉਹੀ ਕੰਧਾਂ ਇੱਥੇ ਮੌਜੂਦ ਹਨ। ਹੁਣ ਉਸ ਦੀ ਮਾਤਾ ਤਾਰੋ ਬਾਈ ਇੱਥੇ ਰਹਿ ਰਹੇ ਹਨ। ਹਾਲਾਂਕਿ ਉਹ ਕਹਿੰਦੇ ਹਨ ਕਿ ਕੁਝ ਸਾਲਾਂ ਪਹਿਲਾਂ ਪਾਕਿਸਤਾਨ ਦੇ ਉਕਤ ਸਾਬਕਾ ਮੁੱਖ ਮੰਤਰੀ ਮੀਆਂ ਮਨਜ਼ੂਰ ਅਹਿਮਦ ਵੱਟੂ ਆਪਣੇ ਪਿੰਡ ਪਰਿਵਾਰ ਨਾਲ ਪਹੁੰਚੇ ਸਨ ਅਤੇ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ ਸਨ, ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ।
ਇਹ ਖਰੀਦੀ ਸੀ ਉਦੋਂ 18, 18,500 ਚ। 18.5 ਮਰਲੇ ਸੀ, 18,500 ਸਾਹ ਖਰੀਦੀ। ਉਹਨਾਂ ਦੀ ਉਹ ਫਿਰ ਆਇਆ ਸੀ ਤੇ ਸਾਡੇ ਕੋਲ ਮਾਤਾ ਦਾ ਫੋਟੋ ਸਾਡੇ ਸਾਰਾ ਦੇ ਲੈ ਕੇ ਕਦੋਂ ਆਇਆ ਸੀ ਨਾ, ਉਹ ਵੱਟੂ ਸੀ ਉਦੋਂ ਜੀ। ਉਹਨੇ ਕਿਹੜਾ ਨਾ ਸਾਡੇ ਵੀ ਇੱਥੇ ਆਏ ਨੂੰ ਫਿਰ ਆ ਪਰਲੀ ਸਾਹਿਬ ਦੀ ਜਗ੍ਹਾ ਹੈ, ਇਹਦੇ ਵਿੱਚ ਵੀ ਨਿੰਮ ਨੂੰ ਉਹਨੇ ਜੱਫੀ ਜੁੱਫੀ ਪਾਈ ਸੀ ਇੱਥੇ ਸਾਰਾ ਕੁਝ।
ਨਹੀਂ, ਇਹ ਕਿੰਨੇ ਸਾਲ ਪੁਰਾਣੀ ਹੈ?
ਇਹ ਉਦੋਂ ਦੇ ਆਪਣਾ 1947 ਤੋਂ ਪਹਿਲਾਂ ਦੀ, ਇਹ 1947 ਤੋਂ ਪਹਿਲਾਂ ਦੀ ਆ ਦੀਵਾਰਾਂ ਹੈਗੀਆਂ।
ਉਵੇਂ ਹੀ ਖੜੀ ਹੈ?
ਹਾਂ, ਉਵੇਂ ਹੀ।
ਇਹ ਹੈ ਕਿੰਦੀ ਹਵੇਲੀ?
ਇਹ ਉਹ ਆਪਣਾ ਉਸ ਮੁੱਖ ਮੰਤਰੀ ਕੀ ਨਾਂ ਸੀਗਾ ਜਿਹੜਾ ਪਾਕਿਸਤਾਨ ਦਾ ਆਇਆ ਸੀ ਪਹਿਲਾਂ, ਹੁਣ ਇਹਨਾਂ ਦੀ ਹੈ ਆ ਮਾਈ ਖੜੀ ਹੈ।
ਇਹਨਾਂ ਨੇ ਖਰੀਦ ਲਈ ਹੈ?
ਹਾਂ, ਮੁੱਲ ਲਈ ਇਹਨਾਂ ਨੇ।
ਠੀਕ। ਪਹਿਲਾਂ ਉਹ ਇੱਥੇ ਰਹਿੰਦੇ ਹੁੰਦੇ ਸੀ?
ਪਹਿਲਾਂ ਇੱਥੇ ਰਹਿੰਦੇ ਸੀ, ਪਾਕਿਸਤਾਨ ਤੋਂ ਹਿੰਦੁਸਤਾਨ ਦੇ ਹੱਦ ਤੋਂ ਬਣਨ ਤੋਂ ਪਹਿਲਾਂ।
ਠੀਕ ਹੈ।
ਇੱਥੇ ਉਹ ਜਗ੍ਹਾ ਹੈ, ਆਹ ਜਗ੍ਹਾ ਨਾਲ ਹੈ ਜੀ। ਉਹ ਮੇਰਾ ਖਿਆਲ ਹੈ ਕੋਈ 12-13 ਸਾਲ ਦੇ ਹੋਣਗੇ, 14 ਸਾਲ।
अच्छा, उसके बाद जब 1947 में वापस चले गए?
हाँ, वापस चले गए अपना छोड़ के।